ਮੇਰੇ ਪਿੰਡ ਦੇ ਵਿੱਚ ਇੱਕ ਬੱਚਾ ਸੀ 2016 ਦੇ ਵਿੱਚ, ਜਦੋਂ ਇਹਨਾਂ ਬੱਚਿਆਂ ਦੇ ਲਈ ਕੇਸ ਲੜਨਾ ਸ਼ੁਰੂ ਹੋਏ ਸੁਪਰੀਮ ਕੋਰਟ ਦੇ ਵਿੱਚ, ਉਹ ਬੱਚਾ ਉਦੋਂ ਕਾਫੀ ਛੋਟਾ ਸੀ। ਅੱਜ ਦੀ ਡੇਟ ਦੇ ਵਿੱਚ ਉਹ 15 ਸਾਲ ਦਾ ਹੋ ਗਿਆ, ਉਹਨੇ ਕਦੀ ਸਕੂਲ ਨਹੀਂ ਦੇਖਿਆ। ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ 7 ਸਪੈਸ਼ਲ ਐਜੂਕੇਟਰ ਆ ਪੜ੍ਹਾਉਣ ਦੇ ਲਈ ਔਰ ਬੱਚਿਆਂ ਦੀ ਗਿਣਤੀ 2300 ਆ। ਮਾਨ ਸਾਹਿਬ ਜਿਹੜੇ ਅਫਕੋਰਸ 2010 ਦੇ ਵਿੱਚ ਗੱਲ ਕਰਦੇ ਸੀ, ਕਿਤੇ ਨਾ ਕਿਤੇ ਉਹਨਾਂ ਦੀ ਨਿਊਜ਼ ਹੈਗੀ ਆ 2010 ਦੀ, ਜਿੱਥੇ ਉਹਨਾਂ ਨੇ ਕਿਹਾ ਸੀਗਾ ਲਾਡਲਿਆਂ ਲਈ ਖਿਡੌਣੇ ਨਹੀਂ, ਵੀਲ ਚੇਅਰ ਖਰੀਦਦੇ ਹਨ ਮਾਪੇ। ਇਹ ਉਹਨਾਂ ਦਾ ਬਿਆਨ ਹੈਗਾ ਜਦੋਂ ਉਹਨਾਂ ਦੇ ਉਹ ਸੱਤਾ ਦੇ ਵਿੱਚ ਨਹੀਂ ਸੀਗੀ, ਉਹਨਾਂ ਨੇ ਆਹ ਮੁੱਦਾ ਚੁੱਕਿਆ ਸੀ, ਬੜਾ ਹੋਸ਼ੋ ਹਵਾਸ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਇਹ ਮੁੱਦਾ ਚੁੱਕਿਆ ਸੀਗਾ। ਪਰ ਅੱਜ ਉਹ ਇਹ ਗੱਲ ਮੁੱਦੇ ਨੂੰ ਸੁਣਨਾ ਵੀ ਨਹੀਂ ਚਾਹੁੰਦੇ, ਨਾ ਹੀ ਦੇਖਣਾ ਚਾਹੁੰਦੇ ਆ।
ਮੰਤਰੀ ਹਰਜੋਤ ਬੈਂਸ ਤੱਕ ਤੁਸੀਂ ਪਹੁੰਚ ਕੀਤੀ, ਗੱਲ ਸੁਣੀ ਨਹੀਂ ਗਈ?
ਨਹੀਂ ਸੁਣੀ ਗਈ ਸਾਡੀ ਗੱਲ, ਮਿਲੇ ਲੇਕਿਨ ਗੱਲ ਨਹੀਂ ਸੁਣੀ ਗਈ, ਬਿਲਕੁਲ ਧਿਆਨ ਨਾਲ ਗੱਲ ਨਹੀਂ ਸੁਣੀ ਗਈ।
ਮਿਲੇ ਨਹੀਂ ਉਹ ਤੁਹਾਨੂੰ?
ਔਰ ਅਨੰਦਪੁਰ ਸਾਹਿਬ ਦਾ ਉਹਨਾਂ ਦੇ ਹਲਕੇ ਦਾ ਹਾਲ ਦੇਖ ਲਓ, ਜਿਹੜੇ ਕਹਿੰਦੇ ਆ ਕਿ school of eminence ਦੀ ਗੱਲ ਕਰਦੇ ਆ, 420 ਬੱਚਿਆਂ ਪਿੱਛੇ 4 ਸਪੈਸ਼ਲ ਐਜੂਕੇਟਰ। ਆਪਾਂ ਝੋਲੀ ਅੱਡ ਕੇ ਉਹਨਾਂ ਬੱਚਿਆਂ ਦੀ ਸਿੱਖਿਆ ਦੇ ਲਈ ਐਜੂਕੇਸ਼ਨ ਮੰਗ ਰਹੇ ਹਾਂ, ਝੋਲੀ ਅੱਡ ਰਹੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ ਉਹਨਾਂ ਦੇ ਹਾਲਾਤ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਪੋਸਟਰਾਂ ਦੇ ਵਿੱਚ ਨਹੀਂ, ਗਰਾਊਂਡ ਲੈਵਲ ਦੇ ਹਾਲਾਤ ਜਾ ਕੇ ਦੇਖੇ, ਉਹਨਾਂ ਨੂੰ ਜ਼ਰੂਰਤ ਹੈ ਸਿੱਖਿਆ ਦੀ। ਝੋਲੀ ਅੱਡ ਕੇ ਐਜੂਕੇਸ਼ਨ ਮਿਨਿਸਟਰ ਜੀ ਕੋ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਭਈ ਉਹਨਾਂ ਬੱਚਿਆਂ ਨੂੰ ਕਿਹਦੀ ਜ਼ਰੂਰਤ ਹੈ? ਐਜੂਕੇਸ਼ਨ ਦੀ ਜ਼ਰੂਰਤ ਹੈ।
ਮੈਂ ਤਾਂ ਚਲੋ ਨੋਰਮਲ ਦੇਖ ਪਾ ਰਿਹਾ, ਜਿਹੜਾ ਬੱਚਾ ਬਲਾਈਂਡ ਹੈ ਜਾਂ ਹੀਅਰਿੰਗ ਇੰਪੇਅਰਡ ਹੈ ਵੀ ਉਹਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ। ਜਦ ਮੈਂ ਉਹਨਾਂ ਦਾ ਲੈਵਲ ਦੇਖਦਾ ਵੀ ਬੱਚੇ ਮੇਰੇ ਨਾਲੋਂ ਅਲੱਗ ਕਿਉਂ ਨੇ, ਵੀ ਇੰਨੇ ਡਾਊਨ ਗ੍ਰਾਫ 'ਤੇ ਕਿਉਂ ਹੈ।
ਮੁੱਖ ਮੰਤਰੀ ਮਸਲਾ ਹੱਲ ਕਰ ਦੇਣ ਜੇ ਸਿੱਖਿਆ ਮੰਤਰੀ ਨਹੀਂ ਸੁਣਦੇ।
ਸੀਐਮ ਸਾਹਿਬ ਨੇ ਜਿਹੜੀ ਗੱਲ ਕਹੀ ਸੀਗੀ ਕਿ ਉਹਨਾਂ ਬੱਚਿਆਂ ਨੂੰ ਜਿਹੜੀ ਕਿਤੇ ਨਾ ਕਿਤੇ ਮੇਨ ਸਟਰੀਮ ਦੇ ਵਿੱਚ ਲਿਆ ਕੇ ਆਉਣ ਦੀ ਲੋੜ ਆ, ਉਹ ਸਭ ਫੇਲ ਆ। ਐਜੂਕੇਸ਼ਨ ਮਿਨਿਸਟਰ ਜੀ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਤੁਸੀਂ ਘਰ ਜਾਓ, ਤਿਆਰੀ ਕਰੋ, ਅਸੀਂ ਜਲਦ ਪੋਸਟਾਂ ਕੱਢ ਰਹੇ ਹਾਂ। ਔਰ ਅਸੀਂ ਉਦੋਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ, ਹੱਥ ਜੋੜੇ ਸੀਗੇ, ਸਾਨੂੰ ਆਪਣੇ ਲਈ ਨਹੀਂ, ਉਹਨਾਂ ਬੱਚਿਆਂ ਦੇ ਲਈ, ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਦੀ ਜ਼ਰੂਰਤਾਂ ਦੇ ਲਈ ਸਾਨੂੰ ਸਕੂਲਾਂ ਦੇ ਵਿੱਚ ਭੇਜੋ, ਕਿਉਂਕਿ ਉਹਨਾਂ ਦੇ ਹਾਲਾਤ ਬਹੁਤ ਬੁਰੇ ਆ। ਉਹਦੇ ਵੱਲੋਂ ਇਹ ਰਿਪਲਾਈ ਸੀਗਾ ਡਿਸਕਸ ਕਰਾਂਗੇ। ਉਹ ਕਿਹੜੀ ਡਿਸਕਸ਼ਨ ਆ ਜਿਹੜੀ 1 ਸਾਲ ਹੋ ਗਿਆ ਉਹ ਡਿਸਕਸ਼ਨ ਹੋ ਨਹੀਂ ਪਾ ਰਹੀ। ਉਹ ਰਿਜ਼ਲਟ ਕੀ ਹੈ? 5000 ਬੱਚੇ ਜਿਹੜੇ, 5 ਤੋਂ 7000 ਬੱਚੇ ਜਿਹੜੇ ਆ ਸਕੂਲ ਤੋਂ ਡ੍ਰੌਪ ਆਊਟ ਹੋ ਗਏ ਆ।
ਇੱਕ ਨਾਰਾ ਪੰਜਾਬ 'ਚ ਖਾਸ ਕਰਕੇ ਲਾਇਆ ਜਾਂਦਾ ਹੈ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਵਿੱਦਿਆ ਵਿਚਾਰੀ ਜਾਵੇਗੀ ਤਾਂ ਹੀ ਪਰਉਪਕਾਰ ਕੀਤਾ ਜਾ ਸਕਦਾ। ਪਰ ਇੱਥੇ ਹੋਰ ਜੱਗੋਂ ਤੇਰਵੀਂ ਗੱਲ ਸਾਹਮਣੇ ਨਿਕਲ ਕੇ ਆਈ ਹੈ। ਜਿਹੜੇ ਵਿਸ਼ੇਸ਼ ਅਧਿਆਪਕ ਨੇ, ਜਿਨ੍ਹਾਂ ਨੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣਾ ਹੈ, ਜਿਹੜਾ ਕਿਸੇ ਨਾ ਕਿਸੇ ਕਰਕੇ ਵਿਕਲਾਂਗਤਾ ਦਾ ਸ਼ਿਕਾਰ ਨੇ, ਉਹਨਾਂ ਬੱਚਿਆਂ ਨੂੰ ਪੜ੍ਹਾਈ ਦਾ ਮੁਹੱਈਆ ਕਰਵਾਉਣ ਦਾ ਪ੍ਰਬੰਧ ਕਿੱਥੇ ਹੈ? ਸਰਕਾਰ ਕਿਉਂ ਨਹੀਂ ਇਸ ਪਾਸੇ ਧਿਆਨ ਦੇ ਰਹੀ? ਜਦੋਂ ਬੇਰੁਜ਼ਗਾਰ ਵਿਸ਼ੇਸ਼ ਅਧਿਆਪਕ ਯੂਨੀਅਨ ਸਰਕਾਰ ਦੇ ਕੋਲ ਚੱਲ ਕੇ ਜਾਂਦੀ ਹੈ ਕਿ ਇਹ ਰੂਪਰੇਖਾ ਹੈ, ਅਸੀਂ ਐਵੇਂ ਪੜ੍ਹਾ ਸਕਦੇ ਹਾਂ, ਹਦਾਇਤਾਂ ਕੀ ਕਹਿੰਦੀਆਂ ਨੇ, ਸਾਰੇ ਨਿਯਮ ਛਿੱਕੇ ਤੇ ਟੰਗੇ ਜਾ ਰਹੇ ਨੇ। ਉਸ ਯੂਨੀਅਨ ਦੇ ਜਿਹੜੇ ਆਗੂ ਨੇ, ਉਹਨਾਂ ਵਿੱਚ ਖਾਸ ਕਰਕੇ ਜਿਹੜੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਖੜੇ ਨੇ। ਉਹਨਾਂ ਦੀ ਮੁੱਖ ਮੰਗ ਕੀ ਹੈ ਔਰ ਉਹ ਕਹਿਣਾ ਕੀ ਚਾਹੁੰਦੇ ਆ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੇ ਦੱਤ ਸਾਹਿਬ, ਤੁਸੀਂ ਇਹ ਦੱਸੋ ਕਿ ਬੇਰੁਜ਼ਗਾਰ ਵਿਸ਼ੇਸ਼ ਯੂਨੀਅਨ ਦਾ ਤੁਹਾਨੂੰ ਬਣਾਉਣੀ ਕਿਉਂ ਪੈ ਗਈ? ਕਿਉਂਕਿ ਯੂਨੀਅਨ ਤੋਂ ਬਿਨਾਂ ਕੰਮ ਨਹੀਂ ਸੀ ਚੱਲਦਾ।
ਸਤਿ ਸ਼੍ਰੀ ਅਕਾਲ ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਐਕਚੁਅਲੀ ਯੂਨੀਅਨ ਬਣਾਉਣ ਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਕਾਰਨ ਸੀਗਾ, ਉਹ ਇਹ ਸੀਗਾ ਕਿ ਸਰਕਾਰ ਨਾ ਤਾਂ ਉਹਨਾਂ ਬੱਚਿਆਂ ਵੱਲ ਕੋਈ ਧਿਆਨ ਦੇ ਰਹੀ ਆ ਔਰ ਨਾ ਹੀ ਉਹਨਾਂ ਬੱਚਿਆਂ ਨੂੰ ਸਕੂਲਾਂ ਤੱਕ ਲੈ ਕੇ ਜਾ ਰਹੀ ਆ। ਇੱਕ ਪਾਸੇ ਤਾਂ ਕਿਤੇ ਨਾ ਕਿਤੇ ਸਰਕਾਰ ਆਹ ਗੱਲਾਂ ਕਰਦੀ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ, ਅਸੀਂ ਇੱਕ school of eminence ਦੀ ਗੱਲ ਕਰਦੀ ਆ ਕਿਤੇ ਨਾ ਕਿਤੇ, ਪਰ ਰਿਐਲਿਟੀ ਜਿਹੜੀ ਆ ਉਸ ਤੋਂ ਕੋਸਾਂ ਦੂਰ ਹੈਗੀ ਆ, ਬਹੁਤ ਪਰੇ ਹੈਗੀ ਆ। ਰਿਐਲਿਟੀ ਇਹ ਹੈਗੀ ਆ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਜਿਹੜੇ ਵਿਸ਼ੇਸ਼ ਜ਼ਰੂਰਤਾਂ ਵਾਲੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸਪੈਸ਼ਲ ਐਜੂਕੇਟਰ ਦੀ ਜ਼ਰੂਰਤ ਹੁੰਦੀ ਆ, ਉਹ ਸਕੂਲਾਂ ਦੇ ਵਿੱਚ ਨਹੀਂ ਆ, ਜਿਹਦੇ ਕਾਰਨ ਦਿਨ ਪ੍ਰਤੀ ਦਿਨ ਜਿਹੜਾ ਉਹਨਾਂ ਬੱਚਿਆਂ ਦਾ ਡਾਟਾ ਸਕੂਲਾਂ ਦੇ ਵਿੱਚੋਂ ਉਹ ਘਟਦਾ ਜਾ ਰਿਹਾ। ਕੰਡੀਸ਼ਨ ਇਹ ਆ ਕਿ 2022 ਦਾ ਸਾਡੇ ਕੋਲ ਡਾਟਾ ਹੈਗਾ, 2022 ਦੇ ਵਿੱਚ ਜਿਹੜਾ ਡਾਟਾ ਸੀਗਾ ਉਹ 64,201 ਦੇ ਕਰੀਬ ਸੀਗਾ। ਅੱਜ ਦੀ ਜੋ ਕੰਡੀਸ਼ਨ ਆ, ਉਹ ਅੱਜ ਦਾ ਡਾਟਾ ਹੈਗਾ ਜੋ ਉਹ 55,940 ਦੇ ਕਰੀਬ ਲੈ ਗਿਆ। ਮਤਲਬ ਮੈਂ ਸਰਕਾਰ ਨੂੰ ਇਹ ਪੁੱਛਣਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਉਹ 5 ਤੋਂ 7,000 ਬੱਚਾ ਉਹ ਕਿੱਥੇ ਗਿਆ? ਠੀਕ ਆ, ਇਹ ਉਹ ਡਾਟਾ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਔਰ ਕਿਤੇ ਅਗਰ ਧਿਆਨ ਮਾਰਿਆ ਜਾਏ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਂ ਉਹ ਬੱਚੇ ਜਿਹੜੇ ਸਕੂਲਾਂ ਤੱਕ ਪਹੁੰਚ ਹੀ ਨਹੀਂ ਪਾਏ, ਕਾਰਨ ਹੀ ਉਹਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਜ਼ਿੰਮੇਵਾਰ ਆ। ਕਿਉਂ ਨਹੀਂ ਪਹੁੰਚ ਪਾਏ? ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਫੈਸਿਲਿਟੀ ਨਹੀਂ ਹੈਗੀ।
ਮਸਲਾ ਇੱਕ ਮੋਟਾ ਜਿਹਾ ਅਨੁਮਾਨ ਲਾਉਣਾ ਹੋਵੇ ਤੇ ਸਪੈਸ਼ਲ ਬੱਚਿਆਂ ਦੀ ਗਿਣਤੀ ਜਿਨ੍ਹਾਂ ਨੂੰ ਵਿੱਦਿਆ ਚਾਹੀਦੀ ਹੈ, 50,000 ਗਿਣਤੀ ਤੇ ਬਣਦੀ ਹੋਣੀ?
ਨਹੀਂ ਸਰ, ਅਗਰ ਗਿਣਤੀ ਦੀ ਗੱਲ ਕਰਾਂਗੇ, ਘੱਟੋ ਘੱਟ ਵੀ ਆ ਗਿਣਤੀ ਅਗਰ ਸਾਰੀ ਦੇਖੀ ਜਾਏ ਤੇ ਲੱਖ ਤੋਂ ਉੱਪਰ ਗਿਣਤੀ ਹੁੰਦੀ ਆ, ਜਿਹੜੇ ਉਹ ਬੱਚੇ ਜਿਹਨਾਂ ਨੂੰ ਜ਼ਰੂਰਤ ਹੈ ਇਸ ਟਾਈਮ ਸਿੱਖਿਆ ਦੀ। ਮੈਂ ਗੱਲ ਕਰਾਂਗਾ ਸਰ, ਮੈਂ ਛੋਟੀ ਜਿਹੀ ਗੱਲ ਤੋਂ ਸ਼ੁਰੂ ਕਰਾਂਗਾ, ਮੈਂ ਆਪਣੇ ਪਿੰਡ ਤੋਂ ਗੱਲ ਸ਼ੁਰੂ ਕਰਾਂਗਾ। ਮੇਰੇ ਪਿੰਡ ਦੇ ਵਿੱਚ ਇੱਕ ਬੱਚਾ ਸੀ 2016 ਦੇ ਵਿੱਚ, ਜਦੋਂ ਇਹਨਾਂ ਬੱਚਿਆਂ ਦੇ ਲਈ ਕੇਸ ਲੜਨਾ ਸ਼ੁਰੂ ਹੋਏ ਸੁਪਰੀਮ ਕੋਰਟ ਦੇ ਵਿੱਚ, ਤੇ ਉਹ ਬੱਚੇ ਦੀ ਗੱਲ ਕਰਾਂਗਾ, ਉਹ ਬੱਚਾ ਉਦੋਂ ਕਾਫੀ ਛੋਟਾ ਸੀ। ਅੱਜ ਦੀ ਡੇਟ ਦੇ ਵਿੱਚ ਉਹ 15 ਸਾਲ ਦਾ ਹੋ ਗਿਆ, ਉਹਨੇ ਕਦੀ ਸਕੂਲ ਨਹੀਂ ਦੇਖਿਆ। ਰੀਜ਼ਨ ਕੀ ਹੈਗਾ? ਇਹ ਡਾਟਾ ਹੈਗਾ ਆਰਟੀਆਈ ਐਕਟ ਦਾ, ਆਰਟੀਆਈ ਦਾ ਡਾਟਾ ਹੈਗਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ, ਮੁਹੱਈਆ ਕਰਾਇਆ ਗਿਆ। ਇਹਦੇ ਅਨੁਸਾਰ ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ 7 ਸਪੈਸ਼ਲ ਐਜੂਕੇਟਰ ਪੜ੍ਹਾਉਣ ਦੇ ਲਈ ਔਰ ਬੱਚਿਆਂ ਦੀ ਗਿਣਤੀ 2300 ਆ। ਜੋ ਕੰਡੀਸ਼ਨ ਆ, ਜੋ ਮਤਲਬ ਆਰਟੀਆਈ ਐਕਟ ਜੋ ਕਹਿੰਦਾ, ਉਹਦੇ ਅਨੁਸਾਰ ਅਗਰ ਪ੍ਰਾਇਮਰੀ ਸਕੂਲ ਦੀ ਗੱਲ ਕਰਾਂਗੇ ਤੇ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਜਿਹੜਾ ਉਹ 10 ਬੱਚਿਆਂ ਨੂੰ ਪੜ੍ਹਾ ਸਕਦਾ, ਔਰ ਅਗਰ 11ਵਾਂ ਬੱਚਾ ਹੁੰਦਾ ਤੇ ਉੱਥੇ 2 ਸਪੈਸ਼ਲ ਐਜੂਕੇਟਰ ਦੀ ਜ਼ਰੂਰਤ ਪੈਂਦੀ ਆ। ਤੇ ਰਿਐਲਿਟੀ ਇਹ ਆ ਕਿ 2300 ਬੱਚਿਆਂ ਨੂੰ ਪੜ੍ਹਾਉਣ ਦੇ ਲਈ 7 ਸਪੈਸ਼ਲ ਐਜੂਕੇਟਰ, ਅਗਰ ਡੇ ਬਾਈ ਡੇ ਆਪਾਂ ਨੋਟ ਕਰੀਏ ਤੇ ਅਗਰ ਇੱਕ ਬੱਚੇ ਨੂੰ ਮੰਨ ਲਓ ਕਿ ਇੱਕ ਸਕੂਲ ਦੇ ਵਿੱਚ ਇੱਕ ਟੀਚਰ ਜਾਂਦਾ ਤੇ ਉਹ ਸਕੂਲ ਦੇ ਵਿੱਚ ਦੁਬਾਰਾ ਤੋਂ ਟੀਚਰ ਦਾ ਨੰਬਰ ਜਿਹੜਾ ਘੱਟੋ ਘੱਟ 6 ਤੋਂ 8 ਮਹੀਨਿਆਂ ਬਾਅਦ ਆਉਂਦਾ, ਤੇ ਜੋ ਜ਼ਰੂਰਤ ਆ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਆ ਟੀਚਰਸ ਦੀ। ਜ਼ਰੂਰਤ ਤਾਂ ਇਹ ਹੈ ਕਿ ਉਹਨਾਂ ਨੂੰ 7 ਤੋਂ 8 ਘੰਟੇ ਡੇਲੀ ਹਰ ਟੀਚਰ ਦੀ ਜ਼ਰੂਰਤ, ਪਰ ਰਿਐਲਿਟੀ ਹੈ ਕਿ ਅਗਰ ਟੀਚਰ ਸਕੂਲ ਤੱਕ ਜਾਂਦੇ ਆ ਤੇ ਉਹ ਘੱਟੋ ਘੱਟ ਵੀ 7 ਤੋਂ 8 ਮਹੀਨੇ ਇੱਕ ਟੀਚਰ ਦਾ ਨੰਬਰ ਆਊਗਾ ਇੱਕ ਸਕੂਲ ਦੇ ਵਿੱਚ।
ਤੁਸੀਂ ਜੇ ਇਕੱਲੇ ਜ਼ਿਲ੍ਹਾ ਗੁਰਦਾਸਪੁਰ ਦੀ ਜੇ ਗੱਲ ਆਪਾਂ ਕਰੀਏ, ਉਸ ਦੇ ਵਿੱਚ 2300 ਦੇ ਹਿਸਾਬ ਨਾਲ ਤਾਂ ਫਿਰ 230 ਘੱਟੋ ਘੱਟ ਐਜੂਕੇਟਰ ਚਾਹੀਦੇ ਸੀ।
ਹਾਂਜੀ ਸਰ, 230, ਮਤਲਬ ਜੋ ਆਰਟੀਆਈ ਐਕਟ ਅਗਰ ਜੋ ਕਹਿੰਦਾ ਉਹਦੇ ਅਕੋਰਡਿੰਗ ਟੂ 230 ਦੇ ਕਰੀਬ ਕਰੀਬ ਚਾਹੀਦੇ ਆ।
ਪਰ ਜੇ ਅਗਰ ਰਿਐਲਿਟੀ ਗਰਾਊਂਡ ਲੈਵਲ ਤੇ ਚਾਹੀਏ, ਜੋ ਇਹ ਗਵਰਨਮੈਂਟ ਅਸੈਪਟ ਕਰਦੀ ਹੈ ਕਿ ਇੰਨੇ ਕੁ ਚਾਹੀਦੇ ਆ, ਪਰ ਜੋ ਰਿਐਲਿਟੀ ਉਹ ਇਹ ਹੈਗੀ ਆ ਕਿ ਕਿਤੇ ਨਾ ਕਿਤੇ ਆਰਟੀਆਈ ਐਕਟ ਕਹਿੰਦਾ ਕਿ one school one special educator ਜਿਹੜਾ ਮਸਟ ਹੈ, ਉਹ ਚਾਹੀਦਾ ਹੀ ਚਾਹੀਦਾ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹਨਾਂ ਬੱਚਿਆਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਣਾ ਬਹੁਤ ਔਖਾ, ਤੇ ਕੰਡੀਸ਼ਨ ਇਹ ਕਹਿੰਦੀ ਹੈ ਕਿ ਇਹਨਾਂ ਬੱਚਿਆਂ ਨੂੰ ਘਰ ਦੇ ਲਾਗੇ ਬਿਲਕੁਲ ਸਕੂਲ ਪ੍ਰੋਵਾਈਡ ਕਰਵਾਇਆ ਜਾਏ।
ਬਾਕੀ ਕੁਝ ਤੁਸੀਂ ਗੁਰਦਾਸਪੁਰ ਦਾ ਹਾਲ ਦੱਸਿਆ, ਕੁਝ ਹੋਰ ਇਲਾਕਿਆਂ ਦਾ ਕੀ ਕੀ ਹਾਲ ਹੈ?
ਹਾਂਜੀ ਸਰ, ਮੈਂ ਤੁਹਾਨੂੰ ਮਾਨ ਸਾਹਿਬ ਜਿਹੜੇ ਆਫ ਕੋਰਸ 2010 ਦੇ ਵਿੱਚ ਗੱਲ ਕਰਦੇ ਸੀ, ਕਿਤੇ ਨਾ ਕਿਤੇ ਉਹਨਾਂ ਦੀ ਨਿਊਜ਼ ਹੈਗੀ ਆ 2010 ਦੀ, ਜਿੱਥੇ ਉਹਨਾਂ ਨੇ ਕਿਹਾ ਸੀਗਾ ਲਾਡਲਿਆਂ ਲਈ ਖਿਡੌਣੇ ਨਹੀਂ, ਵੀਲ ਚੇਅਰ ਖਰੀਦਦੇ ਹਨ ਮਾਪੇ। ਮਤਲਬ ਇਹ ਉਹਨਾਂ ਦਾ ਬਿਆਨ ਹੈਗਾ ਜਦੋਂ ਉਹਨਾਂ ਦੇ ਉਹ ਸੱਤਾ ਦੇ ਵਿੱਚ ਨਹੀਂ ਸੀਗੀ, ਉਹਨਾਂ ਨੇ ਆਹ ਮੁੱਦਾ ਚੁੱਕਿਆ ਸੀ, ਬੜਾ ਹੋਸ਼ੋਹਵਾਸ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਇਹ ਮੁੱਦਾ ਚੁੱਕਿਆ ਸੀਗਾ। ਪਰ ਅੱਜ ਉਹ ਇਹ ਗੱਲ ਮੁੱਦੇ ਨੂੰ ਸੁਣਨਾ ਵੀ ਨਹੀਂ ਚਾਹੁੰਦੇ, ਨਾ ਹੀ ਦੇਖਣਾ ਚਾਹੁੰਦੇ ਆ। ਰਿਐਲਿਟੀ ਉਹਨਾਂ ਦੇ ਜਿਹੜਾ ਹਲਕਾ ਹੈਗਾ ਸੰਗਰੂਰ, ਉਹਦੀ ਰਿਐਲਿਟੀ ਦੱਸਦਾ, 2215 ਬੱਚੇ ਹੈਗੇ ਆ, ਉਹਨਾਂ ਪਿੱਛੇ 16 ਸਪੈਸ਼ਲ ਐਜੂਕੇਟਰ ਹੈਗੇ ਆ। ਔਰ ਤੁਸੀਂ ਦੇਖੋ ਜਿਹੜੇ ਗੱਲ school of ਐਮੀਨੈਂਸ ਦੀ ਕਰਦੇ ਆ harjot bains ਜੀ, ਜਿਹੜੇ ਮਤਲਬ ਜਿਹਨਾਂ ਨੇ ਸਾਡੇ ਨਾਲ ਇਨ ਪਾਸਟ ਇੱਕ ਸਾਲ ਪਹਿਲਾਂ ਮੀਟਿੰਗ ਕੀਤੀ ਸੀਗੀ ਔਰ ਅੱਜ ਦੀ ਡੇਟ 9 ਤਰੀਕ ਨੂੰ ਸਾਨੂੰ ਮੀਟਿੰਗ ਦਿੱਤੀ ਸੀਗੀ, ਸਾਡੇ ਮੁੱਦੇ ਦੇ ਉੱਤੇ ਸਾਨੂੰ ਕਿਹਾ ਸੀਗਾ ਘਰ ਜਾ ਕੇ ਤਿਆਰੀਆਂ ਕਰੋ, ਆਪਾਂ ਤੁਹਾਡੀਆਂ ਪੋਸਟਾਂ ਜਲਦ ਕੱਢ ਰਹੇ ਹਾਂ। ਇੱਕ ਸਾਲ ਬੀਤਣ ਦੇ ਬਾਵਜੂਦ ਅੱਜ ਅਸੀਂ ਉਹਨਾਂ ਨਾਲ ਮਿਲਣ ਲਈ ਗਏ ਹਾਂ, ਉਹਨਾਂ ਦਾ ਰਿਪਲਾਈ ਕੀ ਸੀਗਾ ਕਿ ਅਸੀਂ ਡਿਸਕਸ ਕਰਾਂਗੇ ਇਹਦੇ ਉੱਤੇ। ਮਤਲਬ ਉਹ ਸਾਡੀ ਗੱਲ ਨੂੰ ਸੁਣਨਾ ਵੀ ਪਸੰਦ ਨਹੀਂ ਕਰਦੇ ਸੀਗੇ।
ਅੱਜ ਮੰਤਰੀ ਹਰਜੋਤ ਬੈਂਸ ਤੱਕ ਤੁਸੀਂ ਪਹੁੰਚ ਕੀਤੀ, ਗੱਲ ਸੁਣੀ ਨਹੀਂ ਗਈ?
ਨਹੀਂ ਸੁਣੀ ਗਈ ਸਾਡੀ ਗੱਲ, ਮਿਲੇ ਲੇਕਿਨ ਗੱਲ ਨਹੀਂ ਸੁਣੀ ਗਈ, ਬਿਲਕੁਲ ਧਿਆਨ ਨਾਲ ਗੱਲ ਨਹੀਂ ਸੁਣੀ ਗਈ।
ਮਿਲੇ ਨਹੀਂ ਉਹ ਤੁਹਾਨੂੰ?
ਔਰ ਅਨੰਦਪੁਰ ਸਾਹਿਬ ਦਾ ਉਹਨਾਂ ਦੇ ਹਲਕੇ ਦਾ ਹਾਲ ਦੇਖ ਲਓ, ਜਿਹੜੇ ਕਹਿੰਦੇ ਆ ਕਿ school of ਐਮੀਨੈਂਸ ਦੀ ਗੱਲ ਕਰਦੇ ਆ, 420 ਬੱਚਿਆਂ ਪਿੱਛੇ 4 ਸਪੈਸ਼ਲ ਐਜੂਕੇਟਰ ਆ। ਇਹ ਹਾਲਾਤ ਅਨੰਦਪੁਰ ਸਾਹਿਬ ਦਾ। ਮਲੋਟ ਦੀ ਗੱਲ ਕਰਾਂਗੇ, 400 ਪਿੱਛੇ 2 ਸਪੈਸ਼ਲ ਐਜੂਕੇਟਰ ਹੈਗੇ ਆ। ਔਰ ਜਲੰਧਰ ਦੀ ਗੱਲ ਕਰਾਂਗੇ, 2568 ਪਿੱਛੇ 18 ਸਪੈਸ਼ਲ ਐਜੂਕੇਟਰ ਹੈਗਾ। ਇੰਨੇ ਬੁਰੇ ਹਾਲਾਤ ਆ। ਪੰਜਾਬ ਦੇ ਵਿੱਚ 19,000 ਤੋਂ ਜ਼ਿਆਦਾ ਸਕੂਲਸ ਹੈਗੇ ਆ, ਜ਼ਰੂਰਤ ਹਰ ਸਕੂਲ 'ਚ ਇੱਕ ਸਪੈਸ਼ਲ ਐਜੂਕੇਟਰ ਦੀ ਹੈ ਘੱਟੋ ਘੱਟ। ਅਗਰ ਗਿਣਤੀ 10 ਬੱਚੇ, 10 ਬੱਚੇ, ਅਗਰ 11ਵਾਂ ਬੱਚਾ ਹੁੰਦਾ ਤਾਂ 2 ਸਪੈਸ਼ਲ ਐਜੂਕੇਟਰ ਦੀ ਜ਼ਰੂਰਤ ਹੈਗੀ ਆ। ਪਰ ਰਿਐਲਿਟੀ ਹੈ ਕਿ ਇੱਕ ਜ਼ਿਲ੍ਹੇ ਵਿੱਚ ਜਿੱਥੇ ਘੱਟ ਤੋਂ ਘੱਟ 10 ਤੋਂ 20 ਜਾਂ 30 ਸਪੈਸ਼ਲ ਐਜੂਕੇਟਰ ਦੀ ਜ਼ਰੂਰਤ ਹੈਗੀ ਆ, ਉੱਥੇ ਹਾਲਾਤ ਹੈਗੇ ਆ ਅਨੰਦਪੁਰ ਸਾਹਿਬ ਜਿਹੜੇ ਕਹਿੰਦੇ ਆ school of ਐਮੀਨੈਂਸ ਦੀ ਗੱਲ ਕਰਦੇ ਆ, ਉਹਨਾਂ ਦੇ ਹਾਲਾਤ ਇੰਨੇ ਬੁਰੇ ਆ ਕਿ 420 ਬੱਚਿਆਂ ਪਿੱਛੇ 4 ਸਪੈਸ਼ਲ ਐਜੂਕੇਟਰ ਹੈ। ਇਹ ਰੀਸੈਂਟ RTI ਦਾ ਡਾਟਾ ਹੈਗਾ।
ਜੇ ਅਸੀਂ 19,000 ਸਕੂਲਾਂ ਨੂੰ ਧਿਆਨ 'ਚ ਰੱਖੀਏ, ਘੱਟੋ ਘੱਟ 19,000 ਸਪੈਸ਼ਲ ਐਜੂਕੇਟਰ ਤੁਹਾਡੇ ਹਿਸਾਬ ਨਾਲ ਚਾਹੀਦਾ ਵੀ ਘੱਟੋ ਘੱਟ, ਤੇ ਕਿੰਨੇ ਹੈਗੇ ਐਜੂਕੇਟਰ ਪੂਰੇ ਪੰਜਾਬ 'ਚ?
397 ਦੇ ਕਰੀਬ ਕਰੀਬ ਸਪੈਸ਼ਲ ਐਜੂਕੇਟਰ ਹੈਗਾ ਟੋਟਲ ਪੂਰੇ ਪੰਜਾਬ ਦੇ ਵਿੱਚ। ਠੀਕ ਹੈ ਜੀ, ਥੋੜਾ ਬਹੁਤਾ 19-21 ਡਾਟਾ ਹੋ ਸਕਦਾ, ਲੇਕਿਨ 397 ਦੇ ਕਰੀਬ ਕਰੀਬ।
ਅਖੀਰਲੀ ਭਰਤੀ ਕਦੋਂ ਹੋਈ ਸੀ?
2010 ਦੇ ਵਿੱਚ ਅਖੀਰਲੀ ਭਰਤੀ ਹੋਈ 2010 ਦੇ ਵਿੱਚ। ਸਰ, ਜਿਹੜਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈਗਾ ਕਿ ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਗੱਲ ਕਰਨਾ ਚਾਹੁੰਦਾ ਕਿ ਜਦੋਂ ਇਲੈਕਸ਼ਨਸ ਦਾ ਟਾਈਮ ਆਂਦਾ ਕਿ ਇਹ ਲੋਕ ਜਿਹੜੇ ਇਹ ਬੱਚੇ ਆ, ਇਹ ਬੱਚਿਆਂ ਦੇ ਵੋਟ ਦਾ ਰਾਈਟ ਬਣਿਆ, ਵੋਟ ਬਣੇ ਆ, ਇਹ ਵੋਟ ਪਾਉਂਦੇ ਆ, ਤੇ ਕਿਤੇ ਨਾ ਕਿਤੇ ਉਦੋਂ ਇਹਨਾਂ ਬੱਚਿਆਂ ਕੋਲ ਵੀ ਵੋਟ ਮੰਗੇ ਜਾਂਦੇ ਆ ਕਿ ਇਹਨਾਂ ਦੇ ਹੱਕ ਨਹੀਂ ਆ। ਸਰ, ਅਸੀਂ ਆਪਣੀ ਨੌਕਰੀਆਂ ਦੇ ਲਈ ਨਹੀਂ ਲੜ ਰਹੇ, ਨਾ ਹੀ ਆਪਣੀ ਨੌਕਰੀਆਂ ਦੀ ਗੱਲ ਕਰਦੇ ਆ। ਕਿਤੇ ਨਾ ਕਿਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਝੋਲੀ ਅੱਡ ਕੇ ਉਹਨਾਂ ਬੱਚਿਆਂ ਦੀ ਸਿੱਖਿਆ ਦੇ ਲਈ ਐਜੂਕੇਸ਼ਨ ਮੰਗ ਰਹੇ ਹਾਂ, ਝੋਲੀ ਅੱਡ ਰਹੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ ਉਹਨਾਂ ਦੇ ਹਾਲਾਤ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਪੋਸਟਰਾਂ ਦੇ ਵਿੱਚ ਨਹੀਂ, ਗਰਾਊਂਡ ਲੈਵਲ ਦੇ ਹਾਲਾਤ ਜਾ ਕੇ ਦੇਖਿਓ। ਉਹਨਾਂ ਨੂੰ ਜ਼ਰੂਰਤ ਹੈ ਸਿੱਖਿਆ ਦੀ, ਕਿਤੇ ਨਾ ਕਿਤੇ ਜ਼ਰੂਰਤ ਆ ਉਹਨਾਂ ਨੂੰ ਸਿੱਖਿਆ ਦੀ। ਝੋਲੀ ਅੱਡ ਕੇ ਐਜੂਕੇਸ਼ਨ ਮਿਨਿਸਟਰ ਜੀ ਕੋ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਭਈ ਉਹਨਾਂ ਬੱਚਿਆਂ ਨੂੰ ਕਿਹਦੀ ਜ਼ਰੂਰਤ ਹੈ? ਐਜੂਕੇਸ਼ਨ ਦੀ ਜ਼ਰੂਰਤ ਹੈ। ਅਗਰ ਉਹਨਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਦੇ ਬਰਡਨ ਬਣਾਂਗੇ, ਮੈਂ ਬੀਐਡ ਯੂਨੀਅਨ ਦਾ ਪ੍ਰਧਾਨ ਹੈਗਾ, ਮੇਰੇ ਵੱਲੋਂ ਈਟੀਟੀ ਯੂਨੀਅਨ ਦੇ ਪ੍ਰਧਾਨ ਹੈਗੇ, ਜਿਹੜੇ ਸਪੈਸ਼ਲ ਦੇ ਦੋਨਾਂ ਸਪੈਸ਼ਲ ਹੈਗੇ ਆ, ਇਹ ਸਾਡੇ ਅਸੀਂ ਦੋਨੋਂ ਕਿਸੇ ਜਿੱਥੇ ਐਫੀਡੇਵਿਟ ਦੇ ਸਾਈਨ ਕਰਾਉਣਾ ਚਾਹੁੰਦੇ, ਅਸੀਂ ਕਰਾ ਦਾਂਗੇ। ਜਿੰਨੇ ਉਹ ਕਹਿਣਗੇ, ਜੇ ਮੰਨ ਲਓ ਕਹਿਣਗੇ ਦਿਹਾੜੀ ਬੇਸ ਦੇ ਉੱਤੇ ਤੁਸੀਂ ਜਾ ਕੇ ਸਕੂਲਾਂ ਦੇ ਵਿੱਚ ਪੜ੍ਹਾ ਦਿਓ, ਫ੍ਰੀ ਆਫ ਕਾਸਟ ਕਹਿਣਗੇ ਨਾ ਕਿ ਪੜ੍ਹਾ ਦਿਓ, ਤੇ ਅਸੀਂ ਫ੍ਰੀ ਆਫ ਕਾਸਟ ਪੜ੍ਹਾਉਣ ਨੂੰ ਤਿਆਰ ਹਾਂ, ਲੇਕਿਨ ਘੱਟੋ ਘੱਟ ਉਹਨਾਂ ਦੇ ਹਾਲਾਤ ਤਾਂ ਸੁਧਰਨਗੇ। ਉਹਨਾਂ ਬੱਚਿਆਂ ਦੇ ਹਾਲਾਤ ਜਿਨ੍ਹਾਂ ਨੂੰ ਸਰਕਾਰ ਜਾਣਨਾ ਹੀ ਨਹੀਂ ਚਾਹੁੰਦੀ, ਜਿਨ੍ਹਾਂ ਉੱਤੇ ਗੱਲ ਹੀ ਨਹੀਂ ਕਰਨਾ ਚਾਹੁੰਦੀ, ਜਿਨ੍ਹਾਂ ਦੇ ਉੱਤੇ ਡਿਸਕਸ ਹੀ ਨਹੀਂ ਕਰਨਾ ਚਾਹੁੰਦੀ, ਘੱਟੋ ਘੱਟ ਉਹਨਾਂ ਦੇ ਹਾਲਾਤ ਤਾਂ ਸੁਧਰਨਗੇ।
ਤਾਂ ਸਰਕਾਰ ਤੋਂ ਇੱਕ ਫੈਸਲਾ ਨਹੀਂ ਲਿਆ ਜਾ ਰਿਹਾ ਐਜੂਕੇਸ਼ਨ ਜਿਹੜੀ ਦੇਣ ਦੇ ਵਾਸਤੇ ਸਪੈਸ਼ਲ ਬੱਚਿਆਂ ਨੂੰ। ਇਹ ਅਮਨਦੀਪ ਸਿੰਘ ਵੀ ਹੈ, ਮਲੇਰਕੋਟਲੇ ਤੋਂ ਤੁਸੀਂ ਆਏ ਹੋ।
ਹਾਂਜੀ ਸਰ।
ਤਾਂ ਤੁਸੀਂ ਕਦੋਂ ਤੋਂ ਇਸ ਬਾਰੇ ਮੁਸ਼ੱਕਤ ਕਰ ਰਹੇ ਹੋ? ਕਦੋਂ ਤੋਂ ਤੁਹਾਨੂੰ ਲੱਗਿਆ ਕਿ ਇਸ ਮਸਲੇ ਤੇ ਗੱਲ ਹੋਣੀ ਚਾਹੀਦੀ ਹੈ?
ਸਰ, ਆਰਟੀ ਐਕਟ ਤੋਂ ਪਹਿਲਾਂ ਵੀ ਅਸੀਂ ਕੰਮ ਕਰ ਰਹੇ, ਕਿਉਂਕਿ ਸਰ ਮੈਂ ਛੇਵੀਂ ਦੇ ਕਲਾਸ ਦੇ ਵਿੱਚ ਪੜ੍ਹਦਾ ਸੀ ਜਦ ਮੈਂ ਲੋ ਵਿਜ਼ਨ ਦੇ ਸ਼ਿਕਾਰ ਹੋਇਆ ਗਾ। ਅਤੇ ਉਹ ਤੋਂ ਬਾਅਦ ਸਰ ਮੈਂ ਦੇਖਿਆ ਜਾਂ ਬੱਚਿਆਂ ਨਾਲ ਸਪੋਰਟਸ ਵਗੈਰਾ ਵਿੱਚ ਰਹਿੰਦਾ ਸੀ, ਤਾਂ ਵੀ ਮੈਂ ਤਾਂ ਚਲੋ ਨੋਰਮਲ ਦੇਖ ਪਾ ਰਿਹਾ, ਜਿਹੜਾ ਬੱਚਾ ਬਲਾਈਂਡ ਹੈ ਜਾਂ ਹੀਅਰਿੰਗ ਇੰਪੇਅਰਡ ਹੈ ਵੀ ਉਹਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ। ਜਦ ਮੈਂ ਉਹਨਾਂ ਦਾ ਲੈਵਲ ਦੇਖਦਾ ਵੀ ਬੱਚੇ ਮੇਰੇ ਨਾਲੋਂ ਅਲੱਗ ਕਿਉਂ ਨੇ, ਵੀ ਇੰਨੇ ਡਾਊਨ ਗ੍ਰਾਫ 'ਤੇ ਕਿਉਂ ਹੈ। ਅਤੇ ਮੇਰੇ ਪਿੰਡ ਦੇ ਵਿੱਚ ਵੀ ਸਰ ਹੀਅਰਿੰਗ ਇੰਪੇਅਰਮੈਂਟ ਦਾ ਬੱਚਾ ਹੈ, ਅਤੇ ਮੈਂ ਦੇਖਦਾ ਸਰ ਵੀ ਉਹਨੂੰ ਰਿਸੋਰਸ ਸੈਂਟਰ ਜੋ ਮੇਰੇ ਪਿੰਡ ਤੋਂ ਕਾਫੀ ਦੂਰ ਹੈ, ਵੀ ਉੱਥੇ ਨਾ ਤਾਂ ਕੋਈ ਟੀਚਰ ਲੈ ਜਾਣ ਲਈ ਹੈ, ਨਾ ਉਹਨੂੰ ਉੱਥੇ ਪਿੰਡ ਦੇ ਸਕੂਲ ਦੇ ਵਿੱਚ ਦਾਖਲਾ ਹੈ ਸਰ, ਪਰ ਉਹਨੂੰ ਪੜ੍ਹਾਉਣ ਲਈ ਟੀਚਰ ਹੀ।
ਜੀ। ਹੂੰ ਹੂੰ
ਹਾਂਜੀ ਸਰ, ਅਤੇ ਇਹੀ ਹਾਲਾਤ ਨੇ ਸਰ। ਜਿਹੜੇ ਅਸੀਂ ਡਾਟਾ ਦਿੱਤਾ ਇਹ ਸਰ ਸਿਰਫ ਦਾਖਲ ਨੇ ਬੱਚੇ।
ਹੂੰ
ਇੱਕ ਨਾ ਹੀ ਦੈਨਿਕ ਭਾਸਕਰ ਵੱਲੋਂ ਪਿਛਲੇ ਦਿਨੀ ਉਹਨਾਂ ਨੇ ਗਏ ਸੀ ਸਕੂਲ ਦੇ, ਜਲੰਧਰ ਦੇ ਸਕੂਲ ਦੇ ਵਿੱਚ, ਤਾਂ ਉੱਥੇ ਇੱਕ ਬੱਚੇ ਨਾਲ ਜਦ ਉਹਨਾਂ ਨੇ ਗੱਲਬਾਤ ਕਰੀ ਵੀ ਕੀ ਤੁਹਾਨੂੰ ਮਤਲਬ ਜੋ ਅਧਿਆਪਕ ਪੜ੍ਹਾ ਰਿਹਾ ਵੀ ਸਮਝ ਆ ਰਿਹਾ, ਉਹ ਬੱਚਾ ਦੱਸਦਾ ਮੈਨੂੰ ਪਤਾ ਵੀ ਅਧਿਆਪਕ ਕੁਛ ਦੱਸ ਰਿਹਾ, ਪਰ ਮੈਨੂੰ ਇਹ ਨਹੀਂ ਪਤਾ ਵੀ ਦੱਸ ਕੀ ਰਿਹਾ।
ਹੂੰ ਹੂੰ
ਅਤੇ ਨਾ ਜਦ ਮੇਰੇ ਤੋਂ ਉਹ ਕੰਮ ਨਹੀਂ ਹੁੰਦਾ ਜਾਂ ਵਰਕ ਦੱਸਦੇ ਆ ਵੀ ਮੇਰੇ ਤੋਂ ਕੰਮ ਨਹੀਂ ਹੋਇਆ, ਤਾਂ ਮੈਨੂੰ ਅਧਿਆਪਕ ਜਾਂ ਘੂਰਦਾ ਜਾਂ ਡਾਂਟਦਾ ਵੀ।
ਹੂੰ ਝਿੜਕਦਾ।
ਅਤੇ ਹਾਂਜੀ, ਤਾਂ ਉਹ ਤੋਂ ਬਾਅਦ ਬੱਚੇ ਵੀ ਉਹ 'ਤੇ ਹੱਸਦੇ ਹੈ, ਉਹਦਾ ਬਿਹੇਵੀਅਰ ਚੇਂਜ ਹੋ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਉਹ ਮਤਲਬ ਹੀਣਤਾ ਦੀ ਭਾਵਨਾ ਆ ਜਾਂਦੀ ਹੈ ਬੱਚੇ ਵਿੱਚ ਵੀ ਮੈਂ ਪਿੱਛੇ ਰਹਿ ਰਿਹਾ।
ਹੂੰ ਮਤਲਬ ਸਪੈਸ਼ਲ ਬੱਚਿਆਂ ਨੂੰ ਜਿਹੜੀ ਇੱਕ ਮਾਹੌਲ ਦੀ ਲੋੜ ਹੈ, ਜਿਹੜੀ ਇੱਕ ਅੱਗੇ ਵਧਣ ਫੁੱਲਣ ਦੀ ਲੋੜ ਹੈ, ਦਿੱਤਾ ਹੀ ਨਹੀਂ ਜਾ ਰਿਹਾ ਪੰਜਾਬ 'ਚ।
ਸਰ, ਆਰਟੀ ਐਕਟ ਜਾਂ ਸੁਪਰੀਮ ਕੋਰਟ ਦਾ ਫੈਸਲਾ ਇਸ ਲਈ ਆਇਆ ਸੀ ਵੀ ਇਨਕਲੂਸਿਵ ਐਜੂਕੇਸ਼ਨ, ਵੀ ਬੱਚਾ ਵੀ ਸਮਾਜ ਦੇ ਵਿੱਚ ਰਹਿ ਕੇ ਪੜ੍ਹੇ, ਵੀ ਇਕੱਲੇ ਜੋ ਸਪੈਸ਼ਲ ਸਕੂਲ ਨੇ ਉਹਨਾਂ ਦੀ ਚਾਰ ਦੀਵਾਰੀ 'ਚ ਨਾ ਰਹੇ। ਪਰ ਜੋ ਇਨਕਲੂਸਿਵ ਐਜੂਕੇਸ਼ਨ ਨੂੰ ਬਣਾਉਣ ਦਾ ਮੰਤਵ ਸੀ, ਪਰ ਪੰਜਾਬ ਸਰਕਾਰ ਉਸ ਨੂੰ ਸਮਝ ਨਹੀਂ ਰਹੀ ਵੀ ਉਹ ਬੱਚਿਆਂ ਵਿੱਚ ਜੋ ਰਹਿ ਵੀ ਰਹੇ ਆ ਸਮਾਜ ਵਿੱਚ, ਉੱਥੇ ਵੀ ਉਹ ਹੀਣ ਭਾਵਨਾ ਆ ਰਹੀ, ਕਿਉਂਕਿ ਉਹ ਬੱਚੇ ਨੂੰ ਪੜ੍ਹਾਉਣ ਲਈ ਟੀਚਰ ਹੀ ਨਹੀਂ ਹੈ।
ਹੂੰ
ਕਿਉਂਕਿ ਬਿਨਾਂ ਟੀਚਰ ਤੋਂ ਦਾਖਲਾ ਇਕੱਲਾ ਹੋ ਸਕਦਾ, ਪਰ ਉਹਨੂੰ ਪੜ੍ਹਾਈ ਜਾਂ ਕੁਛ ਵੀ ਸਾਈਨ ਲੈਂਗੁਏਜ ਵਗੈਰਾ ਕੁਛ ਨਹੀਂ ਆ ਸਕਦੀ।
ਤੁਸੀਂ ਕਿਹੜੇ ਇਲਾਕੇ ਤੋਂ ਆਉਂਦੇ ਹੋ ਔਰ ਤੁਹਾਡੀ ਵੀ ਸਮੱਸਿਆ ਸੇਮ ਹੈ?
ਸਰ, ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਆਉਂਦਾ ਰਿਹਾ ਅਤੇ ਸਾਡੀ ਵੀ ਸੇਮ ਆਹੀ ਸਮੱਸਿਆ ਹੈ ਕਿ ਸਾਡੇ ਡਿਸਟ੍ਰਿਕਟ ਵਿੱਚ 29 ਸਪੈਸ਼ਲ ਐਜੂਕੇਟਰ ਨੇ ਅਤੇ 2300 ਦੇ ਕਰੀਬ ਡਾਟਾ ਹੈ ਅਤੇ 2300 ਦੇ ਕਰੀਬ ਡਾਟਾ ਦੇ ਅਕੋਰਡਿੰਗ 90, 80, 90 ਟੀਚਰਾਂ ਬੱਚਿਆਂ ਦੇ ਉੱਤੇ ਇੱਕ ਟੀਚਰ ਆ ਰਿਹਾ ਅਤੇ ਨੋਰਮਲ ਬੱਚਿਆਂ ਨੂੰ ਵੀ ਪੜ੍ਹਾਉਣ ਵਾਸਤੇ ਤਕਰੀਬਨ 25 ਤੋਂ 40 ਬੱਚਿਆਂ ਦੇ ਉੱਤੇ ਇੱਕ ਟੀਚਰ ਪੜ੍ਹਾ ਸਕਦਾ ਗਾ ਅਤੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਵਾਸਤੇ 90 ਤੋਂ 100 ਬੱਚਾ ਇੱਕ ਟੀਚਰ ਕੋਲ ਸਟੱਡੀ ਕਰਾ ਰਿਹਾ।
ਜੀ। ਹੂੰ ਜੀ। ਜੀ। ਹੂੰ ਜੀ। ਹੂੰ
ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੱਥੇ ਸਪੈਸ਼ਲ ਬੱਚੇ ਹੈ, ਜਿੱਥੇ ਉਹਨਾਂ ਨੂੰ 10 ਬੱਚਿਆਂ ਦੇ ਉੱਤੇ ਇੱਕ ਟੀਚਰ ਦੀ ਪ੍ਰੋਵੀਜ਼ਨ ਰੱਖੀ ਜਾ ਰਹੀ ਹੈ, ਕਿੱਥੇ ਉਹ ਬੱਚੇ 100 ਬੱਚਾ, 100 ਬੱਚੇ ਨੂੰ ਇੱਕ ਟੀਚਰ ਟੀਚ ਕਰ ਰਿਹਾ।
ਹੁਸ਼ਿਆਰਪੁਰ ਦਾ ਤਾਂ ਇਤਿਹਾਸ ਫਰੋਲਦੇ ਆ ਤੇ ਜਾਣੀ ਇਸ ਕਰਕੇ ਜਾਂਦਾ ਹੈ ਕਿ ਐਜੂਕੇਸ਼ਨ ਦੇ ਵਿੱਚ ਸਾਰਿਆਂ ਤੋਂ ਪਹਿਲੇ ਨੰਬਰ ਤੇ ਝੰਡੀ ਹੁੰਦੀ ਰਹਿੰਦੀ ਹੈ ਹੁਸ਼ਿਆਰਪੁਰ ਦੀ। ਉਹ ਹੁਣ ਝੰਡੀ ਕੀ ਹੈ, ਜੇ ਨਹੀਂ ਪ੍ਰਬੰਧ ਹੋ ਰਹੇ ਤੇ ਪਿੱਛੇ ਹੋ ਜਾਊਗੀ?
ਐਕਚੁਅਲੀ ਸਰ, ਜੋ ਗਰਾਊਂਡ ਲੈਵਲ 'ਤੇ ਹੈ, ਮੈਂ ਉਹ ਸੱਚਾਈ ਤੁਹਾਨੂੰ ਦੱਸੀ ਹੈ, RTI ਦੇ ਐਕਟ ਦੇ ਅਕੋਰਡਿੰਗ ਜੋ ਆਈ ਹੈ। ਤੇ ਨੈਚੁਰਲੀ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਐਜੂਕੇਸ਼ਨ ਦੇ ਅਕੋਰਡਿੰਗ ਪਹਿਲੇ ਨੰਬਰ 'ਤੇ ਪੰਜਾਬ ਵਿੱਚ ਆਉਂਦਾ ਹੈ, ਲੇਕਿਨ ਜੋ ਹਾਲਾਤ ਦਿਸ ਰਹੇ ਨੇ ਸਪੈਸ਼ਲ ਬੱਚਿਆਂ ਦੀ ਐਜੂਕੇਸ਼ਨ ਦੇ ਲਈ, ਆਹ ਸਭ ਸੇ ਪਿੱਛੇ ਹੀ ਰਹਿ ਰਹਿ ਜੂਗਾ ਆਉਣ ਵਾਲੇ ਸਮੇਂ 'ਚ।
ਤਾਂ ਪ੍ਰਧਾਨ ਜੀ, ਤੁਸੀਂ ਇਹ ਦੱਸੋ ਕਿ ਜਦੋਂ ਤੁਹਾਡੀ ਯੂਨੀਅਨ ਨੇ ਥੋੜ੍ਹੀ ਕੋਸ਼ਿਸ਼ ਕੀਤੀ ਕਿ ਮਸਲਾ ਹੱਲ ਹੋ ਜੇ, ਮਸਲਾ ਨਹੀਂ ਹੱਲ ਹੁੰਦਾ, ਜਾਂ ਇਸ ਤੋਂ ਪਹਿਲਾਂ ਕਿੰਨੇ ਕੁ ਚੈਨਲ ਦੇ ਜ਼ਰੀਏ ਤੁਸੀਂ ਗੱਲਬਾਤ ਕਰਨ ਦੀ ਰੱਖੀ ਕੋਸ਼ਿਸ਼ ਕੀਤੀ ਕਿ ਬੰਦੇ ਤੁਹਾਨੂੰ ਮਿਲਾ ਦੇਣ ਕਿ ਮੁੱਖ ਮੰਤਰੀ ਮਸਲਾ ਹੱਲ ਕਰ ਦੇਣ, ਜੇ ਸਿੱਖਿਆ ਮੰਤਰੀ ਨਹੀਂ ਸੁਣਦੇ?
ਸਰ, ਬਾਰ-ਬਾਰ ਸਾਡੇ ਵੱਲੋਂ ਉਹਨਾਂ ਨੂੰ ਕਿਹਾ ਗਿਆ, ਬਾਰ-ਬਾਰ ਕਿਹਾ ਗਿਆ, ਹੱਥ ਜੋੜੇ ਗਏ, ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕੀਤੀ ਗਈ, ਐਪਲੀਕੇਸ਼ਨਾਂ ਦਿੱਤੀਆਂ ਗਈਆਂ, ਈਵਨ ਉਹਨਾਂ ਨੂੰ ਖੁਦ ਮਿਲਿਆ ਗਿਆ। ਠੀਕ ਹੈ ਜੀ। ਜਿਹੜਾ ਜਿਨ੍ਹਾਂ ਕੋਲ ਇਹਦਾ ਮਹਿਕਮਾ ਹੈਗਾ, ਸਪੈਸ਼ਲੀ ਡਾਕਟਰ ਬਲਜੀਤ ਕੌਰ ਜੀ ਡਾਕਟਰ ਨੇ, ਉਹ ਇਹ ਮੁੱਦੇ ਨੂੰ ਬਿਲਕੁਲ ਭਲੀ ਭਾਂਤ ਸਹੀ ਤਰੀਕੇ ਨਾਲ ਜਾਣਦੇ ਆ। ਉਹਨਾਂ ਨਾਲ ਵੀ ਮਿਲਿਆ ਗਿਆ, ਲੇਕਿਨ ਰਿਪਲਾਈ ਦੇ ਵਿੱਚ ਕੋਈ ਹੱਲ ਨਹੀਂ ਹੋਇਆ ਉਹਨਾਂ ਬੱਚਿਆਂ ਦੇ ਲਈ। ਜ਼ੀਰੋ ਰਿਜ਼ਲਟਸ ਹੈਗੇ ਆ। ਉਹਨਾਂ ਬੱਚਿਆਂ ਦੀ ਐਜੂਕੇਸ਼ਨ ਦਿਨ ਪ੍ਰਤੀ ਦਿਨ ਬਿਲਕੁਲ ਡਿੱਗਦੀ ਪਈ ਆ। ਹਾਲਾਤ ਇਹ ਆ ਕਿ ਮਾਪਿਓ ਸਕੂਲਾਂ ਤੋਂ ਹਟਾਉਣ ਦੇ ਲਈ ਮਜਬੂਰ ਹੈਗੇ ਆ। ਸਭ ਤੋਂ ਵੱਡਾ ਉਹਦੇ ਪਿੱਛੇ ਰੀਜ਼ਨ ਕੀ ਹੈਗਾ? ਸਭ ਤੋਂ ਵੱਡਾ ਰੀਜ਼ਨ ਸਰ ਕੀ ਹੈਗਾ ਕਿ ਜਿਹੜੇ ਪ੍ਰਾਈਵੇਟ ਸਕੂਲ ਆ, ਜਿਹੜੇ ਇਹਨਾਂ ਲਈ ਬਣੇ ਹੈ, ਸਪੈਸ਼ਲ ਐਜੂਕੇਸ਼ਨ ਸਪੈਸ਼ਲ ਨੀਡਡ ਬੱਚਿਆਂ ਦੇ ਲਈ ਬਣਿਆ, CWSN ਬੱਚਿਆਂ ਦੇ ਲਈ ਬਣਿਆ, ਉਹਨਾਂ ਦੀਆਂ ਫੀਸਾਂ ਇੰਨੀਆਂ ਜ਼ਿਆਦਾ, 10 ਤੋਂ 12 ਹਜ਼ਾਰ ਰੁਪਇਆ ਫੀਸ ਹੈਗੀ ਆ ਪਰ ਮੰਥ ਦੀ, ਉਹ ਗਰੀਬ ਮਾਪਿਓ ਅਫੋਰਡ ਨਹੀਂ ਕਰ ਪਾਉਂਦੇ। ਤੋ ਜੋ RTE act ਕਹਿੰਦਾ ਕਿ 6 ਤੋਂ 14 ਸਾਲ ਦੇ ਬੱਚਿਆਂ ਦੇ ਲਈ ਕਹਿੰਦਾ ਸੀ, ਹੁਣ ਨਵੀਂ ਨਵੀਂ education policy ਦੇ ਅਕੋਰਡਿੰਗ ਟੂ 6 ਤੋਂ 18 ਸਾਲ ਦੀ ਗੱਲ ਕਰਦਾ। ਠੀਕ ਹੈ ਜੀ। ਉਹ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਦੀ ਗੱਲ ਕੀਤੀ ਜਾਣੀ ਚਾਹੀਦੀ ਹੈ। ਤੇ ਸਰ, ਉਹ ਪ੍ਰਾਈਵੇਟ ਸਕੂਲਾਂ ਵਾਲੇ ਕਿਉਂ ਫ੍ਰੀ ਐਜੂਕੇਸ਼ਨ ਦੇਣਗੇ ਜਦੋਂ ਸਰਕਾਰੀ ਸਕੂਲਾਂ 'ਚ ਹੀ ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ? ਸਭ ਤੋਂ ਪਹਿਲਾਂ ਜ਼ਰੂਰਤ ਹੈ ਸਰਕਾਰੀ ਸਕੂਲਾਂ ਦੇ ਹਾਲਾਤ ਸੁਧਾਰਨ ਦੀ। ਉਹਨਾਂ ਦੇ ਹਾਲਾਤ ਸੁਧਰਨਗੇ ਤੇ ਫਿਰ ਉਸ ਤੋਂ ਬਾਅਦ ਪ੍ਰਾਈਵੇਟ ਸਕੂਲਾਂ ਦੇ ਹਾਲਾਤ ਸੁਧਰਨਗੇ। ਮਜਬੂਰ ਹੈ ਮਾਪਿਓ ਉਹਨਾਂ ਬੱਚਿਆਂ ਨੂੰ ਘਰ ਦੇ ਵਿੱਚ ਰੱਖਣ ਦੇ ਲਈ, ਘਰ ਦੇ ਵਿੱਚ ਬੰਦ ਕਰਨ ਦੇ ਲਈ ਮਜਬੂਰ ਹੈ ਮਾਪਿਓ। ਜੋ ਹਾਲਾਤ ਇਹ ਹੈ ਕਿ ਉਹਨਾਂ ਬੱਚਿਆਂ ਨੂੰ ਹਾਸੇ ਦਾ, ਮਜ਼ਾਕ ਦਾ ਪਾਤਰ ਬਣਾਇਆ ਜਾਂਦਾ। ਸਭ ਤੋਂ ਵੱਡਾ ਕਾਰਨ ਕੀ ਹੈਗਾ? ਉਹਨਾਂ ਬੱਚਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕਤਾ ਨਹੀਂ ਹੈ, ਜਾਣਕਾਰੀ ਨਹੀਂ ਹੈ। ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਕਾਰਨ ਜਾਣਿਆ ਜਾਏ, ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਪੈਸ਼ਲ ਐਜੂਕੇਟਰਸ ਨਹੀਂ ਆ। ਅਗਰ ਡਿਸਟ੍ਰਿਕਟ ਵਾਈਜ਼ ਤੁਹਾਨੂੰ ਡਾਟਾ ਦੱਸਿਆ, ਬਹੁਤ ਮੰਦੇ ਹਾਲਾਤ ਹੈ ਕਿ ਇੱਕ ਬੱਚੇ ਤੱਕ ਇੱਕ ਟੀਚਰ ਪਹੁੰਚ ਹੀ ਨਹੀਂ ਕਰ ਪਾਉਂਦਾ। ਔਰ ਸਭ ਤੋਂ ਵੱਡੀ ਗੱਲ ਹੈ, ਪਹੁੰਚ ਨਹੀਂ ਕਰ ਪਾਉਂਦਾ, ਸਰਕਾਰੀ ਸਕੂਲਾਂ ਦੇ ਵਿੱਚ ਸਪੈਸ਼ਲ ਐਜੂਕੇਟਰ ਨਹੀਂ ਹੈ। ਔਰ ਰਿਪਲਾਈ ਦੇ ਵਿੱਚ ਕੀ ਹੁੰਦਾ? ਰਿਜ਼ਲਟਸ ਕੀ ਨਿਕਲਦੇ ਆ? ਰਿਜ਼ਲਟਸ ਇਹ ਨਿਕਲਦੇ ਆ ਕਿ ਕਿਤੇ ਨਾ ਕਿਤੇ ਮਾਪਿਓ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਣਾ ਚਾਹੁੰਦੇ।
ਨਹੀਂ ਭੇਜਣਾ ਚਾਹੁੰਦੇ। ਕਿਤੇ ਨਾ ਕਿਤੇ ਜਿਹੜੀਆਂ school of eminence ਦੀਆਂ ਜਾਂ ਹੋਰ ਬੜੀਆਂ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ, ਐਜੂਕੇਸ਼ਨ ਕ੍ਰਾਂਤੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਾਂ 2010 ਦੇ ਵਿੱਚ ਮਾਨ ਸਾਹਿਬ ਨੇ ਜਿਹੜੀ, ਸੀਐਮ ਸਾਹਿਬ ਨੇ ਜਿਹੜੀ ਗੱਲ ਕਹੀ ਸੀਗੀ ਕਿ ਉਹਨਾਂ ਬੱਚਿਆਂ ਨੂੰ ਜਿਹੜੀ ਕਿਤੇ ਨਾ ਕਿਤੇ ਮੇਨ ਸਟਰੀਮ ਦੇ ਵਿੱਚ ਲਿਆ ਕੇ ਆਉਣ ਦੀ ਲੋੜ ਆ, ਉਹ ਸਭ ਫੇਲ ਆ। ਕਾਗਜ਼ਾਂ ਦੇ ਵਿੱਚ ਸੀ, ਗੱਲਾਂ ਦੇ ਵਿੱਚ ਸੀ। ਸਾਨੂੰ ਅੱਜ ਦੀ ਡੇਟ ਦੇ ਵਿੱਚ ਇਹ ਉਮੀਦ ਸੀ ਕਿ ਸਾਲ ਦੇ ਬਾਅਦ ਕੁਛ ਨਾ ਕੁਛ ਤੇ ਅੱਛੇ ਰਿਜ਼ਲਟਸ ਨਿਕਲ ਕੇ ਆਣਗੇ। ਜਦੋਂ ਇਨ ਪਾਸਟ ਇੱਕ ਸਾਲ ਪਹਿਲਾਂ ਸਾਡੇ ਨਾਲ ਮੀਟਿੰਗ ਕੀਤੀ ਗਈ ਔਰ ਉਦੋਂ ਸਾਨੂੰ ਇਹ ਗੱਲ ਕਹੀ ਸੀਗੀ, ਐਜੂਕੇਸ਼ਨ ਮਿਨਿਸਟਰ ਜੀ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਤੁਸੀਂ ਘਰ ਜਾਓ, ਤਿਆਰੀ ਕਰੋ, ਅਸੀਂ ਜਲਦ ਪੋਸਟਾਂ ਕੱਢ ਰਹੇ ਹਾਂ। ਔਰ ਅਸੀਂ ਉਦੋਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ, ਹੱਥ ਜੋੜੇ ਸੀਗੇ, ਸਾਨੂੰ ਆਪਣੇ ਲਈ ਨਹੀਂ, ਉਹਨਾਂ ਬੱਚਿਆਂ ਦੇ ਲਈ, ਕਿਤੇ ਨਾ ਕਿਤੇ ਉਹਨਾਂ ਦੀ ਬੱਚਿਆਂ ਦੀ ਜ਼ਰੂਰਤਾਂ ਦੇ ਲਈ ਸਾਨੂੰ ਸਕੂਲਾਂ ਦੇ ਵਿੱਚ ਭੇਜੋ, ਕਿਉਂਕਿ ਉਹਨਾਂ ਦੇ ਹਾਲਾਤ ਬਹੁਤ ਬੁਰੇ ਆ। ਪਰ ਰਿਜ਼ਲਟ ਕੀ ਆ? ਰਿਜ਼ਲਟ ਜ਼ੀਰੋ ਆ। ਇੱਕ ਸਾਲ ਬਾਅਦ ਵੀ ਉਹਨਾਂ ਵੱਲੋਂ ਕੋਈ ਵੀ ਸਾਨੂੰ ਜਿਹੜਾ ਕੋਈ ਪੋਸਟ ਦਾ ਨਾਮ ਨਿਸ਼ਾਨ ਜਾਂ ਸਾਡੇ ਨਾਲ ਪ੍ਰੋਮਿਸ ਕੋਈ ਇਦਾਂ ਦਾ ਨਹੀਂ ਕੀਤਾ ਗਿਆ। ਉਹ ਉਹਨਾਂ ਦੇ ਵੱਲੋਂ ਇਹ ਰਿਪਲਾਈ ਸੀਗਾ, ਡਿਸਕਸ ਕਰਾਂਗੇ। ਉਹ ਕਿਹੜੀ ਡਿਸਕਸ਼ਨ ਆ ਜਿਹੜੀ ਇੱਕ ਸਾਲ ਹੋ ਗਿਆ ਉਹ ਡਿਸਕਸ਼ਨ ਹੋ ਨਹੀਂ ਪਾ ਰਹੀ? ਉਹ ਰਿਜ਼ਲਟ ਕੀ ਆ? 5000 ਬੱਚੇ ਜਿਹੜੇ, 5 ਤੋਂ 7000 ਬੱਚੇ ਜਿਹੜੇ ਆ ਸਕੂਲ ਤੋਂ ਡ੍ਰੌਪ ਆਊਟ ਹੋ ਗਏ ਆ। ਇਹ ਸਰਕਾਰੀ ਡਾਟਾ ਹੈਗਾ ਜਿਸ ਡਾਟੇ ਦੀ ਆਪਾਂ ਗੱਲ ਕਰ ਰਹੇ ਹਾਂ। ਕਿਤੇ ਨਾ ਕਿਤੇ ਹਾਲਾਤ ਦਿਨ ਪ੍ਰਤੀ ਦਿਨ ਉਹਨਾਂ ਬੱਚਿਆਂ ਦੇ ਲਈ ਬਹੁਤ ਵਿਗੜ ਰਹੇ ਆ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਬੇਰੁਜ਼ਗਾਰ ਵਿਸ਼ੇਸ਼ ਅਧਿਆਪਕ ਯੂਨੀਅਨ ਦੇ ਜਿਹੜੇ ਆਗੂ ਨੇ, ਉਹਨਾਂ ਨੇ ਆਪਣੀ ਵਿਸਥਾਰ ਦੇ ਨਾਲ ਗੱਲ ਰੱਖੀ ਹੈ ਕਿ ਹਾਲਾਤ ਬੜੇ ਮੰਦੇ ਹੈ। ਜੇਕਰ ਸਪੈਸ਼ਲ ਬੱਚਿਆਂ ਨੂੰ ਟਰੀਟਮੈਂਟ ਸਹੀ ਦੇਣਾ ਹੈ, ਮਾਹੌਲ ਸਹੀ ਦੇਣਾ ਹੈ, ਐਜੂਕੇਸ਼ਨ ਦੇਣੀ ਹੈ, ਵਿੱਦਿਆ ਦੇਣੀ ਹੈ, ਤੇ ਉਸ ਦੇ ਲਈ ਸਾਰਾ ਕੁਝ ਬਦਲਣਾ ਪਵੇਗਾ ਤੇ ਉਹਨਾਂ ਦੇ ਲਈ ਪ੍ਰਬੰਧ ਵੀ ਉਚੇਚੇ ਤੌਰ ਤੇ ਕਰਨੇ ਪੈਣਗੇ। ਪਰ ਇਹਨਾਂ ਨੂੰ ਇੱਕ ਗਿਲਾ ਜ਼ਰੂਰ ਹੈ ਸਰਕਾਰ ਤੋਂ ਕਿ ਪੰਜਾਬ ਸਰਕਾਰ ਨੇ 2010 ਤੋਂ ਲੈ ਕੇ ਹੁਣ ਤੱਕ ਭਰਤੀ ਕਿਉਂ ਨਹੀਂ ਕੀਤੀ? 28 ਮਹੀਨੇ ਇਸ ਸਰਕਾਰ ਨੂੰ ਵੀ ਹੋ ਗਏ। ਇੱਕ ਨਾਅਰਾ ਦਿੱਤਾ ਗਿਆ ਸੀ ਬਦਲਾਅ ਦਾ, ਹਰ ਖੇਤਰ ਦੇ ਵਿੱਚ ਕ੍ਰਾਂਤੀ ਕਰਨ ਦਾ, ਉਹ ਕ੍ਰਾਂਤੀ ਘੱਟੋ ਘੱਟ ਇਸ ਮੁੱਦੇ ਦੇ ਉੱਤੇ ਦਿਖਦੀ ਦਿਖਾਈ ਨਹੀਂ ਦੇ ਰਹੀ। ਫਿਲਹਾਲ ਦੇਖਦੇ ਹਾਂ ਕਿ ਇਸ ਮਸਲੇ ਦੇ ਉੱਤੇ ਸਰਕਾਰ ਕਦੋਂ ਫੈਸਲਾ ਲੈਂਦੀ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.